ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ Punjabi preet Gallery boutique ਤੇ। ਅੱਜ ਆਪਾਂ ਕਾਟਨ ਦੇ ਸੂਟਸ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਆਫ ਦੇ ਵਿੱਚ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਆਫਰ ਹੈ ਜੀ ਤੁਹਾਡੇ ਲਈ। ਬਹੁਤ ਹੀ ਪਿਆਰੇ ਪ੍ਰਿੰਟ ਨੇ ਜੀ। ਇਹ ਨਹੀਂ ਹੈਗਾ ਵੀ ਅਸੀਂ ਆਫ ਦੇ ਰਹੇ ਹਾਂ ਤਾਂ ਪ੍ਰਿੰਟ ਪੁਰਾਣੇ ਨੇ, ਠੀਕ ਹੈ। ਨਵੇਂ ਪ੍ਰਿੰਟਸ ਆ, ਬਿਲਕੁਲ ਲੇਟੈਸਟ ਨਿਊ ਆ। ਦੇਖੋ ਕਿੰਨੇ ਪਿਆਰੇ ਕਲਰਸ, ਬਹੁਤ ਹੀ ਅੱਛੇ ਆ। ਦੇਖੋ ਬਹੁਤ ਹੀ ਸੋਹਣੇ multi and light and dark ਸਾਰੇ ਹੀ ਪ੍ਰਿੰਟ ਅਵੇਲੇਬਲ ਨੇ, ਬਹੁਤ ਹੀ ਪਿਆਰੇ ਪਿਆਰੇ। ਵਾਈਟ ਬਾਟਮ ਨਾਲ ਹੈਗੇ ਆ, ਬਲੈਕ ਪਿੰਕ ਦਾ ਕੰਬੀਨੇਸ਼ਨ ਬਹੁਤ ਹੀ ਪਿਆਰਾ। ਇਹ ਵਾਲਾ ਕਲਰ ਬਹੁਤ ਹੀ ਸੋਹਣਾ, ਡਾਰਕ ਸ਼ੇਡ 'ਚ ਵੀ ਹੈਗੇ। ਪੀਚ ਐਂਡ ਰੈੱਡ the combination ਬਹੁਤ ਹੀ ਪਿਆਰਾ। ਇਹ ਵਾਲਾ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਸੀ, ਮਹਿੰਦੀ ਵਾਲਾ। ਨੈਕਸਟ ਤੁਸੀਂ ਦੇਖ ਸਕਦੇ ਹੋ, ਡਿਫਰੈਂਟ ਹੈਗੇ ਆ ਸਾਰੇ ਹੀ। ਟਾਈਗਰ ਪ੍ਰਿੰਟ ਸੀਗਾ ਉਹ, ਇਹ ਵੀ ਅਲੱਗ ਹੈ ਬਿਲਕੁਲ। ਸਾਰੇ ਪ੍ਰਿੰਟ ਇੱਕਦਮ ਅਲੱਗ ਤੋਂ ਅਲੱਗ ਨੇ, ਡਿਫਰੈਂਟ ਹੈ ਜੀ ਸਾਰੇ ਪ੍ਰਿੰਟ, ਲੇਟੈਸਟ ਪੀਸਿਸ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਪ੍ਰਿੰਟ ਜਲਦੀ ਲੈਣਾ ਤਾਂ ਲੈ ਸਕਦੇ ਹੋ, ਨਹੀਂ ਤਾਂ ਇਹ ਸਟਾਕ ਆਊਟ ਹੋ ਜਾਣਗੇ, ਕਿਉਂਕਿ ਲਿਮਟਿਡ ਜਿਹਾ ਸਟਾਕ ਹੈਗਾ। 2.5-2.5 ਮੀਟਰ ਦੀ ਇਹ ਕਟਿੰਗ ਰਹੇਗੀ, 2.5 ਮੀਟਰ ਸ਼ਰਟ, 2.5 ਮੀਟਰ ਦੀ ਬਾਟਮ। ਦੇਖੋ ਪ੍ਰਿੰਟ ਕਿੰਨੇ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੇ ਬਣਾਏ ਗਏ ਨੇ। ਆ ਦੇਖੋ, ਵਾਓ, ਬਲੈਕ ਐਂਡ ਲੈਮਨ the combination and pink the, wow, lavender shade ਦਾ। ਤਾਂ ਸਾਰੇ ਹੀ ਲਾਈਟ ਐਂਡ ਡਾਰਕ ਸ਼ੇਡਸ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹੈਗੀ ਹਾਂ ਸਾਰੇ ਹੀ। ਸੋ ਜਿਨ੍ਹਾਂ ਨੇ ਜਿਹੜਾ ਵੀ ਸੂਟ ਲੈਣਾ ਹੈ, ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਮੈਂਸ਼ਨ ਹੈਗਾ, ਇਸ ਤੇ ਆਰਡਰ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਕਿ ਪੇਮੈਂਟ ਐਡਵਾਂਸ ਦੇ ਵਿੱਚ ਆਨਲਾਈਨ ਹੀ ਕਰਨੀ ਪਏਗੀ। ਜੋ ਪਹਿਲਾਂ ਪੇਮੈਂਟ ਕਰ ਦੇਗਾ, ਉਸ ਨੂੰ ਸੂਟ ਮਿਲ ਜਾਣਗੇ, ਕਿਉਂਕਿ ਇਹ ਸਿੰਗਲ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਨੇ। ਸੋ ਆਰਡਰ ਕਰਨਾ ਹੈ ਤਾਂ ਜਲਦੀ ਕਰ ਦਿਓ, ਕਿਉਂਕਿ ਇਹ ਜਲਦੀ ਹੀ ਖਤਮ ਹੋ ਜਾਣਗੇ। ਸਿੰਗਲ ਸਿੰਗਲ ਇਹ ਆਰਟੀਕਲ ਅਵੇਲੇਬਲ ਹੈ ਆਪਣੇ ਕੋਲ, ਠੀਕ ਹੈ। ਜਿੰਨੀ ਵਾਰ ਰਿਪੀਟ ਹੋ ਰਹੇ ਨੇ, ਉਨੇ ਹੀ ਪੀਸਿਸ ਨੇ। ਜਿਵੇਂ ਉਹ ਮਹਿੰਦੀ ਵਾਲੇ ਦੇ ਤਿੰਨ ਚਾਰ ਪੀਸਿਸ ਆਪਣੇ ਕੋਲ, ਯੈਲੋ ਦੇ ਦੋ ਨੇ ਪੀਸਿਸ ਨੇ, ਇਸ ਤਰ੍ਹਾਂ ਸਾਰੇ ਹਨ। Thank you video ਦੇਖਣ ਲਈ। ਜਲਦੀ ਆਰਡਰ ਕਰੋ, ਨੰਬਰ ਸਕਰੀਨ ਤੇ ਹੈਗਾ।